ਹਰਫ਼ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਸ਼੍ਰੋਮਣੀ ਪੰਜਾਬੀ ਕਾਵਿ ਪੁਸਤਕ, ਜਿਹੜੀ ਕਿ ਪ੍ਰੋਫੈਸ਼ਨਲ ਕਲਾਸਿਸ ਤੇ ਬੀਵੋਕ ਕਲਾਸਿਸ ਦੇ ਸਮੈਸਟਰ 2 ਚ ਲੱਗੀ ਹੈ, ਉਸ ਦੇ ਵਿੱਚ ਮਿਰਜ਼ਾ ਸਾਹਿਬਾਂ ਦੇ ਕਿੱਸਾ ਬਾਰੇ ਗੱਲ ਕਰਾਂਗੇ। ਪੀਲੂ ਦਾ ਲਿਖਿਆ ਕਿੱਸਾ ਮਿਰਜ਼ਾ ਸਾਹਿਬਾਂ ਬਹੁਤ ਸੰਖੇਪ ਵਿੱਚ ਗਤੀਸ਼ੀਲ ਕਿੱਸਾ ਹੈ ਤੇ ਤੁਹਾਡੇ ਪਾਠ ਪੁਸਤਕ ਦੇ ਵਿੱਚ ਇਸ ਦੇ ਬਹੁਤ ਥੋੜ੍ਹੇ ਬੰਦ ਸ਼ਾਮਲ ਹਨ। ਪ੍ਰਸੰਗ ਵਿੱਚ ਅਸੀਂ ਲਿਖਾਂਗੇ ਕਿ ਇਹ ਕਿੱਸਾ ਸਾਡੇ ਪਾਠ ਪੁਸਤਕ ਸ਼੍ਰੋਮਣੀ ਪੰਜਾਬੀ ਕਾਵਿ ਦੇ ਵਿੱਚ ਲੱਗਾ ਹੋਇਆ ਹੈ, ਜਿਸ ਵਿੱਚ ਮਿਰਜ਼ਾ ਸਾਹਿਬਾਂ ਦੇ ਪ੍ਰੇਮ ਦੀ ਕਥਾ ਨੂੰ ਕਵੀ ਨੇ ਬਹੁਤ ਸੰਖੇਪ 'ਚ ਬਿਆਨ ਕੀਤਾ ਹੈ ਤੇ ਇਹਦੇ ਵਿੱਚ ਮਿਰਜ਼ਾ ਸਾਹਿਬਾਂ ਦੇ ਜਨਮ ਸਮੇਂ ਦਾ ਦ੍ਰਿਸ਼ ਹੈ ਕਿ ਉਸ ਦੇ ਜਨਮ ਸਮੇਂ ਕਿਸ ਤਰ੍ਹਾਂ ਘਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ, ਪਰਿਵਾਰ ਵਿੱਚ ਕਿਸ ਤਰ੍ਹਾਂ ਦੁਆਵਾਂ ਦਿੱਤੀਆਂ ਗਈਆਂ। ਤਾਂ ਕਵੀ ਨੇ ਦੱਸਣਾ ਚਾਹਿਆ ਹੈ ਕਿ ਉਸ ਵੇਲੇ ਧੀਆਂ ਦੇ ਜੰਮਣ ਦੀ ਖੁਸ਼ੀ ਵੀ ਕੁਝ ਪਰਿਵਾਰਾਂ 'ਚ ਮਨਾਈ ਜਾਂਦੀ ਸੀ, ਜਿਵੇਂ ਕਿ ਸਾਹਿਬਾਂ ਦੇ ਪਰਿਵਾਰ ਵਿੱਚ ਮਨਾਈ ਗਈ। ਕਵੀ ਕਹਿ ਰਿਹਾ ਹੈ ਕਿ ਘਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ, ਕਿ ਖੀਵਾ ਖਾਨ ਦੇ ਘਰ ਸਾਹਿਬਾਂ, ਖੀਵਾ ਖਾਨ ਸਾਹਿਬਾਂ ਦੇ ਪਿਤਾ ਦਾ ਨਾਮ ਹੈ। ਖੀਵਾ ਖਾਨ ਦੇ ਘਰ ਸਾਹਿਬਾਂ ਨੇ ਮੰਗਲਵਾਰ ਦੇ ਦਿਨ ਜਨਮ ਲਿਆ। ਡੂਮ ਸੋਹਿਲੇ ਗਾਂਵਦੇ ਖਾਨ ਖੀਵੇ ਦੇ ਬਾਹਰ, ਕਿ ਮਰਾਸੀ ਜਿਹੜੇ ਸੀ ਉਹ ਖਾਨ ਖੀਵੇ ਦੇ ਘਰ ਦੇ ਬਾਹਰ ਬੜੀ ਸ਼ੋਭਾ ਦੇ ਸੋਹਲੇ ਗੀਤ ਗਾ ਰਹੇ ਸਨ, ਭਾਵ ਵਡਿਆਈ ਕਰ ਰਹੇ ਸਨ, ਧੀ ਦੇ ਹੋਣ ਦੀ ਵਧਾਈ ਦੇ ਰਹੇ ਸਨ। ਰੱਜ ਦੁਆਈਂ ਦਿੱਤੀਆਂ ਸੋਹਣੇ ਪਰਿਵਾਰ, ਉਹਨਾਂ ਨੇ ਪਰਿਵਾਰ ਨੂੰ ਰੱਜ ਕੇ ਦੁਆਵਾਂ ਦਿੱਤੀਆਂ, ਆਸ਼ੀਰਵਾਦ ਦਿੱਤਾ। ਰਲ ਤਦਬੀਰਾਂ ਬੱਧੀਆਂ, ਸ਼ੈਲ ਹੋਈ ਮੁਟਿਆਰ। ਤੇ ਹੌਲੀ ਹੌਲੀ ਸਮਾਂ ਨਿਕਲਦਾ ਗਿਆ, ਜ਼ਿੰਦਗੀ ਅੱਗੇ ਚੱਲਦੀ ਗਈ, ਯੋਜਨਾਵਾਂ ਬਣਦੀਆਂ ਗਈਆਂ ਜ਼ਿੰਦਗੀ ਦੀਆਂ, ਤੇ ਲੜਕੀ ਜਿਹੜੀ ਸੀ ਉਹ ਮੁਟਿਆਰ ਹੋ ਗਈ ਤੇ ਖੂਬਸੂਰਤ ਸ਼ੈਲ ਛਬੀਲੀ ਕੁੜੀ ਜਿਹੜੀ ਸੀ ਸਾਹਿਬਾਂ, ਉਹ ਸਾਰਿਆਂ ਦੀ ਖਿੱਚ ਦਾ ਕੇਂਦਰ ਬਣਦੀ ਸੀ। ਸਾਹਿਬਾਂ ਨਾਲ ਸਹੇਲੀਆਂ ਕੂੜੀ ਰੀਸ ਕਾਰ। ਸਾਹਿਬਾਂ ਦੀਆਂ ਸਹੇਲੀਆਂ ਉਸ ਨਾਲ ਉਸ ਵਰਗੀਆਂ ਬਣਨ ਦੀ ਕੋਸ਼ਿਸ਼ ਕਰਦੀਆਂ ਸਨ, ਪਰ ਉਹ ਬਣ ਨਹੀਂ ਸਕਦੀਆਂ ਸਨ, ਕਿਉਂਕਿ ਸਾਹਿਬਾਂ ਬੜੀ ਖੂਬਸੂਰਤ ਸੀ ਤੇ ਉਹ ਥੋੜ੍ਹਾ ਝੂਠੀ ਰੀਸ ਕਰਕੇ ਉਹਦੇ ਵਾਂਗ ਬਣਨਾ ਚਾਹੁੰਦੀਆਂ ਸਨ। ਦੂਸਰੇ ਬੰਦ ਦੇ ਵਿੱਚ ਕਵੀ ਨੇ ਸਾਨੂੰ ਮਿਰਜ਼ੇ ਦੇ ਜਨਮ ਦੇ ਸਮੇਂ ਦਾ ਦ੍ਰਿਸ਼ ਦੱਸਿਆ ਹੈ ਕਿ ਵੰਜਲ ਜੱਟ, ਵੰਜਲ ਉਹਦੀ ਮਿਰਜ਼ੇ ਦੇ ਪਿਤਾ ਦਾ ਨਾਮ ਹੈ, ਕਿ ਵੰਜਲ ਦੇ ਘਰ ਮਿਰਜ਼ਾ ਜਨਮ ਲਿਆ, ਜਿਸ ਨੇ ਬਹੁਤ ਅਰਦਾਸਾਂ ਤੋਂ ਬਾਅਦ ਉਹ ਪੈਦਾ ਹੋਇਆ। ਜਨਮ ਦਿੱਤਾ ਮਾਈ ਬਾਪ ਨੇ, ਉਸ ਦੇ ਮਾਂ ਬਾਪ ਨੇ ਜਨਮ ਦਿੱਤਾ, ਰੂਪ ਦਿੱਤਾ ਕਰਤਾਰ। ਪਰਮਾਤਮਾ ਨੇ ਮਿਰਜ਼ੇ ਨੂੰ ਇਲਾਹੀ ਖੂਬਸੂਰਤੀ ਨਾਲ ਨਿਵਾਜਿਆ ਸੀ। ਬਹੁਤ ਸੁੰਦਰ ਸੀ ਨੌਜਵਾਨ ਮਿਰਜ਼ਾ। ਐਸਾ ਮਿਰਜ਼ਾ ਸੂਰਮਾ ਖਰਲਾਂ ਦਾ ਸਰਦਾਰ। ਮਿਰਜ਼ਾ ਖਰਲ ਜਾਤੀ ਦਾ ਸਰਦਾਰ ਸੀ, ਬਹਾਦਰ ਸੀ, ਸੂਰਮਾ ਸੀ, ਖੂਬਸੂਰਤ ਸੀ।
ਫੇਰ ਕਵੀ ਨੇ ਅਗਲੇ ਬੰਦ ਦੇ ਵਿੱਚ ਥੋੜ੍ਹਾ ਜਿਹਾ ਗੈਪ ਪਾ ਕੇ ਕਿਹਾ ਹੈ, ਜਦੋਂ ਸਾਹਿਬਾਂ ਵੱਡੀ ਹੋਈ, ਇੰਨੀ ਸੁੰਦਰ ਸੀ ਕਿ ਉਸ ਨੂੰ ਵੇਖ ਕੇ ਹਰ ਕੋਈ ਵੇਖਦਾ ਰਹਿ ਜਾਂਦਾ ਸੀ। ਤੇ ਸਾਹਿਬਾਂ ਜਦੋਂ ਕਿਸੇ ਦੁਕਾਨਦਾਰ ਦੀ ਦੁਕਾਨ ਤੇ ਤੇਲ ਲੈਣ ਵਾਸਤੇ ਗਈ, ਤਾਂ ਮਤਲਬ ਇੱਕ ਉਦਾਹਰਨ ਦਿੱਤੀ ਹੈ ਕਿ ਜੇ ਉਹ ਤੇਲ ਲੈਣ ਵੀ ਜਾਂਦੀ ਸੀ ਤੇ ਬਾਣੀਆ ਜਾਂ ਸ਼ਾਹੂਕਾਰ ਜਾਂ ਦੁਕਾਨਦਾਰ ਉਸ ਦੀ ਸੂਰਤ ਵੇਖਦੇ ਵੇਖਦੇ ਸਭ ਕੁਛ ਭੁੱਲ ਜਾਂਦੇ ਸਨ। ਸਾਹਿਬਾਂ ਤੇਲ ਲੈਣ ਵਾਸਤੇ ਪੰਸਾਰੀ ਦੀ ਹੱਟੀ ਗਈ, ਦੁਕਾਨ ਤੇ ਗਈ। ਫੜ ਨਾ ਜਾਣੇ ਤੱਕੜੀ, ਹਾੜ ਨਾ ਜਾਣੇ ਵੱਟ। ਕਿ ਸਾਹਿਬ ਉਹ ਜਦੋਂ ਉਸ ਨੂੰ ਉਸ ਨੇ ਵੇਖਿਆ, ਦੁਕਾਨਦਾਰ ਨੇ, ਤੇ ਉਹ ਆਪਣੀ ਤੱਕੜੀ ਜੇਹੜੀ ਹੈ ਉਹ ਭੁੱਲ ਗਿਆ। ਭਾਵ ਉਸ ਨੂੰ ਤੋਲਣ ਦਾ, ਜੋਖਣ ਦਾ ਪਤਾ ਨਹੀਂ ਚੱਲ ਰਹਾ ਸੀ ਉਹ ਕੀ ਕਰ ਰਿਹਾ ਹੈ। ਹਾੜ ਨਾ ਜਾਣੇ ਵੱਟ, ਤੇ ਗਰਮੀਆਂ ਦੇ ਵਿੱਚ we what ਜਿਹੜਾ ਸੀ ਨਹੀਂ ਲੱਗ ਰਿਹਾ ਸੀ। ਅਰਥਾਤ ਸਾਰੇ ਪਾਸੇ ਉਸ ਨੂੰ ਸੁੰਦਰਤਾ ਉਸ ਦੀ ਵੇਖ ਕੇ ਸਾਰੇ ਲੋਕ ਉਸ ਦੇ ਹੁਸਨ ਦੇ ਕਾਇਲ ਹੋ ਜਾਂਦੇ ਸਨ ਤੇ ਆਪਣਾ ਆਲਾ ਦੁਆਲਾ ਭੁੱਲ ਜਾਂਦੇ ਸਨ। ਤੇਲ ਭੁਲਾਵੇ ਭੁੱਲਾ ਬਾਣੀਆ, ਤੇ ਬਾਣੀਆ ਜਦੋਂ ਸਾਹਿਬਾਂ ਦੁਕਾਨ ਤੇ ਗਈ ਤੇ ਉਹਦੇ ਭਾਂਡੇ ਵਿੱਚ ਤੇਲ ਪਾਉਣਾ ਭੁੱਲ ਗਿਆ ਤੇ ਉਸ ਨੇ ਸ਼ਹਿਦ ਪਾ ਦਿੱਤਾ। ਭਾਵ ਸਾਹਿਬਾਂ ਦੀ ਖੂਬਸੂਰਤੀ ਨੂੰ ਦੇਖ ਕੇ ਸਾਰੇ ਹੀ ਆਪਣੇ ਕਾਰਜ ਭੁੱਲ ਜਾਂਦੇ ਸਨ। ਵਣਜ ਗਵਾ ਲੇ ਬਾਣੀਆ, ਬਲਦ ਗਵਾ ਲੇ ਜੱਟ, ਕਿ ਜਿਹੜਾ ਬਾਣੀਆ ਸੀ ਉਹ ਆਪਣੇ ਵਪਾਰ ਵਿੱਚ ਘਾਟਾ ਖਾ ਲੈਂਦਾ ਸੀ ਉਹਦੀ ਸੁੰਦਰਤਾ ਵੇਖ ਕੇ, ਤੇ ਜੱਟ ਉਸ ਨੂੰ ਵੇਖ ਕੇ ਆਪਣੇ ਬਲਦਾਂ ਦੀ ਜੋੜੀ ਭੁੱਲ ਜਾਂਦੇ ਸਨ। ਅਰਥਾਤ ਕਵੀ ਨੇ ਬੜੀ ਹੀ ਅਤਕਥਨੀ ਸ਼ੈਲੀ ਦੇ ਵਿੱਚ ਸਾਹਿਬਾਂ ਦੀ ਖੂਬਸੂਰਤੀ ਦਾ ਬਿਆਨ ਕੀਤਾ ਹੈ। ਉਸ ਤੋਂ ਬਾਅਦ ਅੱਗੇ ਕਵੀ ਦੱਸਦਾ ਹੈ ਕਿ ਜਦੋਂ ਮਿਰਜ਼ਾ ਜਵਾਨ ਹੁੰਦਾ ਹੈ ਤੇ ਸਾਹਿਬਾਂ ਦੇ ਨਾਲ ਉਸ ਦਾ ਪਿਆਰ ਹੋ ਜਾਂਦਾ ਹੈ, ਤਾਂ ਉਸ ਦਾ ਪਿਤਾ ਉਸ ਨੂੰ ਖਬਰਦਾਰ ਕਰਦਾ ਹੈ ਕਿ ਉਸ ਨੂੰ ਸਾਹਿਬਾਂ ਦਾ ਖਿਆਲ ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਔਰਤਾਂ ਨਾਲ ਦੋਸਤੀ ਨਿਭਦੀ ਨਹੀਂ। ਮਤਲਬ ਉਹ ਦੱਸਦਾ ਕਿ ਔਰਤਾਂ ਦਾ ਸੁਭਾਅ ਕਿੱਦਾਂ ਦਾ ਹੁੰਦਾ ਹੈ। ਵੰਝਲ ਜੱਟ ਆਪਣੇ ਵੱਲੋਂ ਮਿਰਜ਼ੇ ਨੂੰ ਥੋੜ੍ਹਾ ਜਿਹਾ ਤਾੜਨਾ ਕਰਦਾ ਹੈ। ਚੜ੍ਹਦੇ ਮਿਰਜ਼ੇ ਖਾਨ ਨੂੰ ਵੰਝਲ ਦਿੰਦਾ ਮੱਤ, ਕਿ ਜਵਾਨ ਹੋ ਰਹੇ ਮਿਰਜ਼ੇ ਖਾਨ ਨੂੰ ਉਸ ਦਾ ਪਿਤਾ ਵੰਝਲ ਥੋੜ੍ਹਾ ਖਬਰਦਾਰ ਕਰਦਾ ਹੈ, ਉਸ ਨੂੰ ਅਕਲ ਦੀ ਗੱਲ ਦੱਸਦਾ ਹੈ। ਕਹਿੰਦਾ ਹੈ, ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਕਿ ਔਰਤਾਂ ਦੀ ਦੋਸਤੀ ਜਿਹੜੀ ਹੈ ਉਹ ਤਬਾਹ ਕਰ ਦਿੰਦੀ ਹੈ, ਕਿਉਂਕਿ ਔਰਤਾਂ ਦੀ ਮੱਤ ਉਹਨਾਂ ਦੇ ਗਿੱਟਿਆਂ 'ਚ ਹੁੰਦੀ ਹੈ, ਖੁਰਾਂ 'ਚ ਹੁੰਦੀ ਹੈ। ਕਹਿਣ ਦਾ ਭਾਵ ਉਸ ਦੇ ਅਨੁਸਾਰ ਔਰਤਾਂ ਬਹੁਤ ਅਕਲਮੰਦ ਨਹੀਂ ਹੁੰਦੀਆਂ ਤੇ ਉਹਨਾਂ ਨਾਲ ਦੋਸਤੀ ਕਰਨਾ ਨਹੀਂ ਚਾਹੀਦਾ। ਉਹ ਆਪਣੇ ਪੁੱਤਰ ਨੂੰ ਇਸ ਤੋਂ ਸੁਚੇਤ ਕਰਦਾ ਹੈ। ਹੱਸ ਕੇ ਲਾਉਂਦੀਆਂ ਯਾਰੀਆਂ, ਰੋ ਕੇ ਦਿੰਦੀਆਂ ਦੱਸ। ਕਹਿੰਦਾ ਔਰਤਾਂ ਦਾ ਇਹ ਦਸਤੂਰ ਆ ਕਿ ਉਹ ਜਦੋਂ ਪਿਆਰ ਪਾਉਂਦੀਆਂ ਨੇ, ਉਦੋਂ ਤਾਂ ਬੜੀ ਖੁਸ਼ੀ-ਖੁਸ਼ੀ ਪਿਆਰ ਪਾਉਂਦੀਆਂ ਨੇ ਤੇ ਫਿਰ ਰੋ ਰੋ ਕੇ ਅੰਤ 'ਚ ਆਪਣੀਆਂ ਮਜਬੂਰੀਆਂ ਦੱਸ ਕੇ ਪਿੱਛੇ ਹਟ ਜਾਂਦੀਆਂ ਹਨ। ਜਿਸ ਘਰ ਲਾਈ ਦੋਸਤੀ, ਮੂਲ ਨਾ ਘੱਤੋਂ ਲੱਤ। ਤਾਂ ਇਹਦੇ ਵਿੱਚ ਵੰਝਲ ਜਿਹੜਾ ਹੈ ਆਪਣੇ ਪੁੱਤਰ ਮਿਰਜ਼ੇ ਨੂੰ ਕਹਿੰਦਾ ਹੈ ਕਿ ਜਿਸ ਔਰਤ ਨਾਲ ਤੇਰੀ ਦੋਸਤੀ ਲੱਗੀ ਆ, ਲਾਈ ਹੈ ਜਾਂ ਲਾ ਰਿਹਾ ਹੈ, ਤੂੰ ਬਿਲਕੁਲ ਉਹਦੇ ਘਰ ਨਹੀਂ ਜਾਣਾ, ਅਰਥਾਤ ਤੂੰ ਆਪਣਾ ਮਨ ਬਦਲ ਲੈ। ਲੱਥੀ ਹੱਥ ਨਾ ਆਵਦੀ ਦਾਨਿਸ਼ਮੰਦਾਂ ਦੀ ਪੱਤ, ਕਿਉਂਕਿ ਜੇਕਰ ਕਿਸੇ ਦੀ ਇੱਜ਼ਤ ਇੱਕ ਵਾਰ ਬੇਇੱਜ਼ਤੀ ਵਿੱਚ ਬਦਲਦੀ ਹੈ ਜਾਂ ਇੱਜ਼ਤ ਕਿਸੇ ਦੀ ਖੋਹ ਜਾਂਦੀ ਹੈ, ਗਵਾਚ ਜਾਂਦੀ ਹੈ, ਜਾਂ ਇੱਜ਼ਤ ਜੇਹੜੀ ਆ ਲੱਖਾਂ ਹਜ਼ਾਰਾਂ 'ਚ ਹੱਥ ਨਹੀਂ ਆਉਂਦੀ। ਦਾਨਿਸ਼ਮੰਦ ਮਤਲਬ ਅਕਲਮੰਦ, ਕਿ ਅਕਲਮੰਦ ਲੋਕ ਕਈ ਵਾਰ ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਨਾਲ ਆਪਣੀ ਪੱਤ ਗਵਾ ਲੈਂਦੇ ਹਨ। ਇਸ ਲਈ ਮਿਰਜ਼ੇ ਦਾ ਪਿਤਾ ਵੰਝਲ ਉਸ ਨੂੰ ਮੱਤ ਦਿੰਦਾ ਹੈ ਕਿ ਉਸ ਨੂੰ ਆਪਣੇ ਇਸ ਮਾਰਗ ਤੋਂ ਪਿੱਛੇ ਮੁੜ ਜਾਣਾ ਚਾਹੀਦਾ ਹੈ। ਇਸ਼ਕ ਲਤਾੜੇ ਆਦਮੀ, ਬਰਫ਼ ਲਤਾੜੇ ਰੁੱਖ। ਤੇ ਉਸ ਦਾ ਪਿਤਾ ਕਹਿੰਦਾ ਹੈ ਕਿ ਜਿਹੜਾ ਇਸ਼ਕ ਹੈ, ਉਹ ਬੰਦੇ ਨੂੰ ਨਿਤਾਣਾ ਕਰ ਦਿੰਦਾ ਹੈ, ਉਸ ਨੂੰ ਮਾਨਸਿਕ ਤੌਰ ਤੇ ਕਮਜ਼ੋਰ ਕਰ ਦਿੰਦਾ ਹੈ ਤੇ ਇਸ਼ਕ ਦੇ ਵਿੱਚ ਰੰਗਿਆ ਬੰਦਾ ਬਾਕੀ ਸਾਰੇ ਕੰਮ ਭੁੱਲ ਜਾਂਦਾ ਹੈ। ਜਿਸ ਤਰ੍ਹਾਂ ਬਰਫ਼ ਲਤਾੜੇ ਰੁੱਖ, ਜਿਸ ਤਰ੍ਹਾਂ ਬਰਫ਼ ਜਦੋਂ ਧਰਤੀ ਤੇ ਪੈਂਦੀ ਹੈ ਤੇ ਰੁੱਖਾਂ ਨੂੰ ਵੱਡੇ ਨਹੀਂ ਹੋਣ ਦਿੰਦੀ, ਉਸ ਤਰ੍ਹਾਂ ਇਸ਼ਕ ਵਿੱਚ ਗਰਸਿਆ ਆਦਮੀ ਜ਼ਿੰਦਗੀ ਦੇ ਬਾਕੀ ਸਾਰੇ ਕੰਮਾਂ 'ਚ ਪਿੱਛੇ ਰਹਿ ਜਾਂਦਾ ਹੈ। ਨੀਂਦ ਨਾ ਆਉਣੀ ਚੋਰ ਨੂੰ, ਆਸ਼ਿਕ ਨਾ ਲੱਗੇ ਭੁੱਖ। ਕਿ ਜਿਸ ਤਰ੍ਹਾਂ ਚੋਰ ਨੂੰ ਨੀਂਦ ਨਹੀਂ ਆਉਂਦੀ, ਉਹ ਚੋਰੀ ਕਰਨ ਦੇ ਬਹਾਨੇ ਲੱਭਦਾ ਰਹਿੰਦਾ ਹੈ ਤੇ ਰਾਤ ਵੇਲੇ ਜ਼ਿਆਦਾ ਸਤਰਕ ਹੋ ਜਾਂਦਾ ਹੈ ਚੋਰੀ ਕਰਨ ਲਈ, ਉਸੇ ਪ੍ਰਕਾਰ ਆਸ਼ਿਕ ਵੀ ਆਪਣੇ ਇਸ਼ਕ ਵਿੱਚ ਇੰਨਾ ਜ਼ਿਆਦਾ ਮਗਨ ਹੋ ਜਾਂਦਾ ਹੈ ਕਿ ਉਸ ਨੂੰ ਭੁੱਖ ਦਾ ਤੇ ਨੀਂਦ ਦਾ ਅਹਿਸਾਸ ਨਹੀਂ ਹੁੰਦਾ। ਸਾਹਿਬਾਂ ਮਿਰਜ਼ੇ ਦੀ ਦੋਸਤੀ, ਜੱਗ ਨਾ ਰਹਿਣੀ ਲੁੱਕ। ਤੇ ਅੰਤ ਵਿੱਚ ਕਵੀ ਪੀਲੂ ਕਹਿੰਦਾ ਹੈ, ਮਿਰਜ਼ਾ ਅਤੇ ਸਾਹਿਬਾਂ ਦੀ ਦੋਸਤੀ ਇਸ ਤਰ੍ਹਾਂ ਦੀ ਹੈ ਜਿਹੜੀ ਸੰਸਾਰ ਤੋਂ ਲੁਕੀ ਹੋਈ ਨਹੀਂ ਰਹਿਣੀ, ਅਰਥਾਤ ਸੰਸਾਰ ਵਿੱਚ ਉਹਨਾਂ ਦੀ ਦੋਸਤੀ ਦੇ ਚਰਚੇ ਹੋਣਗੇ। ਅਗਲਾ ਜਿਹੜਾ ਬੰਦ ਹੈਗਾ, ਉਹ ਹੁਣ ਉਸ ਵੇਲੇ ਦਾ ਹੈ ਜਦੋਂ ਮਿਰਜ਼ਾ ਸਾਹਿਬਾਂ ਦੋਨੋਂ ਹੀ ਆਪਣਾ, ਸਾਹਿਬਾਂ ਨੂੰ ਮਿਰਜ਼ਾ ਉਹਦੇ ਘਰੋਂ ਲੈ ਜਾਂਦਾ ਹੈ, ਜਿਸ ਵੇਲੇ ਸਾਹਿਬਾਂ ਦਾ ਵਿਆਹ ਰੱਖਿਆ ਹੁੰਦਾ ਹੈ ਤੇ ਸਾਹਿਬਾਂ ਵਿਆਹ ਕਰਨ ਤੋਂ ਇਨਕਾਰ ਕਰਕੇ ਮਿਰਜ਼ੇ ਨੂੰ ਕਹਿ ਦਿੰਦੀ ਹੈ ਕਿ ਉਹ ਉਸ ਦੇ ਨਾਲ ਜ਼ਿੰਦਗੀ ਗੁਜ਼ਾਰਨਾ ਚਾਹੁੰਦੀ ਹੈ, ਜੇਕਰ ਉਸ ਨੂੰ ਆਪਣੇ ਨਾਲ ਲਿਜਾਏਗਾ ਤਾਂ ਹੀ ਉਸਦੀ ਜ਼ਿੰਦਗੀ ਬਚ ਸਕਦੀ ਹੈ, ਨਹੀਂ ਤਾਂ ਉਹ ਆਪਣੀ ਜ਼ਿੰਦਗੀ ਖਤਮ ਕਰ ਲੇਗੀ। ਤਾਂ ਮਿਰਜ਼ਾ ਉਸ ਨੂੰ ਆਪਣੇ ਨਾਲ ਲਿਜਾਂਦਾ ਹੈ, ਪਰ ਜਦੋਂ ਉਹ ਥੋੜ੍ਹੀ ਦੇਰ ਰਸਤੇ 'ਚ ਰੁਕਦੇ ਹਨ ਤਾਂ ਉਸ ਵੇਲੇ ਸਾਹਿਬਾਂ ਨੂੰ ਡਰ ਪੈ ਜਾਂਦਾ ਹੈ ਕਿ ਉਸ ਦੇ ਭਰਾ ਆ ਜਾਣਗੇ ਤੇ ਮਿਰਜ਼ੇ ਨੂੰ ਮਾਰ ਦੇਣਗੇ, ਤੇ ਜਾਂ ਫਿਰ ਉਹ ਮਿਰਜ਼ਾ ਉਹਨਾਂ ਦੇ ਭਰਾਵਾਂ ਨੂੰ ਮਾਰ ਦੇਗਾ। ਇਸ ਕਰਕੇ ਉਹ ਉਸ ਦੇ ਤੀਰਾਂ ਨੂੰ ਉੱਚੀ ਜਗ੍ਹਾ ਤੇ ਟੰਗ ਦਿੰਦੀ ਹੈ, ਜਿਸ ਕਰਕੇ ਜਦੋਂ ਸਾਹਿਬਾਂ ਦੇ ਭਰਾ ਆਉਂਦੇ ਹਨ, ਮਿਰਜ਼ਾ ਦੇ ਭਰਾ ਆਉਂਦੇ ਹਨ, ਸਾਹਿਬਾਂ ਦੇ ਭਰਾ ਆਉਂਦੇ ਹਨ, ਤਾਂ ਉਸ ਵੇਲੇ ਮਿਰਜ਼ਾ ਨਿਹੱਥਾ ਹੋ ਕੇ ਮਾਰਿਆ ਜਾਂਦਾ ਹੈ। ਤੇ ਉਹ ਇਸ ਵਿੱਚ ਕਵੀ ਨੇ ਮਿਰਜ਼ੇ ਦੇ ਮਨ ਦੀ ਆਵਾਜ਼ ਨੂੰ ਪ੍ਰਗਟ ਕੀਤਾ ਹੈ। ਕਹਿੰਦਾ, ਮੰਦਾ ਕੀਤਾ ਸਾਹਿਬਾਂ, ਮੇਰਾ ਤਰਕਸ਼ ਟੰਗਿਆ ਜੰਡ। ਕਹਿੰਦਾ, ਸਾਹਿਬਾਂ ਨੇ ਬਹੁਤ ਬੁਰਾ ਕੀਤਾ ਹੈ ਕਿ ਉਸਨੇ ਮਿਰਜ਼ੇ ਦੇ ਤੀਰ ਜੰਡ ਰੁੱਖ ਦੇ, ਜੰਡ ਇੱਕ ਰੁੱਖ ਦਾ ਨਾਂ ਆ, ਰੁੱਖ ਦੇ ਉੱਪਰ ਟੰਗ ਦਿੱਤੇ ਹਨ। 300 ਕਾਨੀ ਮਿਰਜ਼ੇ ਜਵਾਨ ਦੀ, ਕਿ ਮਿਰਜ਼ੇ ਜਵਾਨ ਦੇ ਕੋਲ 300 ਤੀਰ ਸਨ ਜਿਹੜੇ ਉਸਨੇ ਮਾਰ ਕੇ ਸਾਹਿਬਾਂ ਦੇ ਭਰਾਵਾਂ ਨੂੰ ਖਤਮ ਕਰ ਦੇਣਾ ਸੀ। ਦੇਂਦਾ ਸਿਆਲਾਂ ਨੂੰ ਵੰਡ। ਸਿਆਲ ਮਤਲਬ ਮਿਰਜ਼ੇ ਦੇ, ਸਾਹਿਬਾਂ ਦੇ ਭਰਾਵਾਂ ਦੀ ਜਾਤ। ਕਹਿੰਦਾ ਉਹਦੇ ਕੋਲ ਇੰਨੇ ਸਾਰੇ ਕਮਾਨਾਂ ਤੀਰ ਸਨ ਕਿ ਉਸਨੇ ਸਾਹਿਬਾਂ ਦੇ ਭਰਾਵਾਂ ਨੂੰ ਮਾਰ ਦੇਣਾ ਸੀ, ਪਰ ਸਾਹਿਬਾਂ ਨੇ ਚੰਗਾ ਨਹੀਂ ਕੀਤਾ ਕਿ ਉਸਦੇ ਤੀਰ ਉੱਪਰ ਰੁੱਖ ਤੇ ਟੰਗ ਦਿੱਤੇ ਹਨ।
ਪਹਿਲਾਂ ਮਾਰਦਾ ਵੀਰ ਸ਼ਮੀਰ ਨੂੰ। ਉਹ ਕਹਿੰਦਾ ਉਸਨੇ ਪਹਿਲਾਂ ਸਾਹਿਬਾਂ ਦੇ ਭਰਾ ਸ਼ਮੀਰ ਨੂੰ ਮਾਰਨਾ ਸੀ, ਦੂਜਾ ਕੁੱਲੇ ਦੇ ਤੰਗ, ਉਸ ਤੋਂ ਬਾਅਦ ਉਸਨੇ ਦੂਜੇ ਜਿਹੜੇ ਬਾਕੀ ਉਸਦੇ ਭਰਾ ਸਨ ਜਾਂ ਉਸਦਾ ਮੰਗੇਤਰ ਸੀ, ਉਸ ਨੂੰ ਮਾਰਨਾ ਸੀ। ਉਸ ਨੂੰ ਇਹ ਤੇ ਉਹਨਾਂ ਸਭ ਲੋਕਾਂ ਨੂੰ ਉਸਨੇ ਖਤਮ ਕਰਨਾ ਸੀ ਜਿਹੜੇ ਉਸਦੇ ਇਸ਼ਕ ਦੇ ਰਸਤੇ ਵਿੱਚ ਰੁਕਾਵਟ ਹਨ। ਤੀਜੀ ਮਾਰਾਂ ਜੋੜ ਕੇ ਕਹਿੰਦਾ ਜਿਸ ਨਾਲ ਤੇਰਾ ਸਾਹਿਬਾਂ ਦੀ ਮੰਗਣੀ ਹੋਈ ਹੈ, ਉਸਨੇ ਤੀਜਾ ਤੀਰ ਉਸ ਨੂੰ ਮਾਰਨਾ ਸੀ। ਸਿਰ ਤੋਂ ਮੁੰਡਾਸਾ ਉੱਡ ਗਿਆ, ਗਲ ਵਿੱਚ ਪਈ ਝੰਡ। ਤੇ ਉਸ ਦਾ ਕਹਿੰਦਾ ਕਿ ਕਿੰਨੀ ਭਿਆਨਕ ਸਥਿਤੀ ਹੈ ਕਿ ਉਸ ਦੇ ਸਿਰ ਤੋਂ ਉਹਦੇ ਕੱਪੜਾ ਜਿਹੜਾ ਸੀ ਉਹ ਉੱਡ ਗਿਆ ਸੀ। ਕਹਿਣ ਦਾ ਭਾਵ ਕਿ ਜਿਹੜੇ ਸਾਹਿਬਾਂ ਦੇ ਭਰਾ ਸਨ, ਉਹਨਾਂ ਨੇ ਉਸ ਨੂੰ ਚੰਗੀ ਤਰ੍ਹਾਂ ਉਸ ਦੀ ਇੱਜ਼ਤ, ਉਸ ਨੂੰ ਮਾਰਿਆ ਕੁੱਟਿਆ ਤੇ ਉਸਦੇ ਜਿਹੜਾ ਉਸਦੇ ਸਿਰ ਤੇ ਕੱਪੜਾ ਸੀ ਉਹ ਵੀ ਉਸ ਤੋਂ ਉਤਰ ਗਿਆ, ਭਾਵ ਉਸ ਦਾ ਬਿਲਕੁਲ ਨੁਕਸਾਨ ਹੋ ਗਿਆ। ਤੇ ਬਾਝ ਭਰਾਵਾਂ ਮਾਰਿਆ, ਜੱਟ ਮਾਰਿਆ ਕੋਈ ਨਾ ਮਿਰਜ਼ੇ ਦੇ ਸੰਗ, ਕਿ ਮਿਰਜ਼ਾ ਜਦੋਂ ਮਾਰਿਆ ਗਿਆ ਉਸ ਦਾ ਸਾਥ ਕਿਸੇ ਨਾ ਦਿੱਤਾ, ਕਿਉਂਕਿ ਸਾਹਿਬਾਂ ਵੀ ਉਸ ਦੀ ਵਿਰੋਧੀ ਹੋ ਗਈ ਤੇ ਉਸਨੇ ਸਾਰੇ ਉਸ ਦੇ ਤੀਰ ਟੰਗ ਦਿੱਤੇ ਤੇ ਵਿਚਾਰਾ ਮਿਰਜ਼ਾ ਬਿਨਾਂ ਕਿਸੇ ਮਦਦ ਦੇ ਨਿਹੱਥਾ ਮਾਰਿਆ ਗਿਆ। ਅੰਤ ਵਿੱਚ ਕਵੀ, ਇਹ ਆਖਰੀ ਪੈਰਾ ਹੈ ਤੁਹਾਡੇ ਪਾਠ ਪੁਸਤਕ ਵਿੱਚ ਸ਼ਾਮਲ ਕਿੱਸੇ ਦਾ, ਕਿ ਜਿਸ ਵਿੱਚ ਪੀਲੂ ਸੰਸਾਰ ਦੀ ਨਾਸ਼ਮਾਨਤਾ ਬਾਰੇ ਗੱਲ ਕਰਦਾ ਹੈ ਕਿ ਇਹ ਜਿਹੜਾ ਸੰਸਾਰ ਆ ਇਹ ਨਾਸ਼ਵਾਨ ਆ ਤੇ ਕਿੱਧਰ ਨੂੰ ਸਾਰੀ ਦੁਨੀਆ ਪੈਦਾ ਹੁੰਦੀ ਆ ਤੇ ਚਲੀ ਜਾਂਦੀ ਆ। ਕਿੰਨੇ ਲੋਕ ਬਹਿ ਬਹਿ ਗਈਆਂ ਮਜਲਸਾਂ, ਲੱਗ ਲੱਗ ਗਏ ਦੀਵਾਨ, ਕਿ ਕਿੰਨੇ ਲੋਕ ਇਸ ਸੰਸਾਰ 'ਚ ਆਏ ਨੇ, ਮਹਿਫਲਾਂ ਜਮਾਉਂਦੇ ਰਹੇ ਆ, ਦੀਵਾਨ ਸਜਾਉਂਦੇ ਰਹੇ ਆ, ਪਰ ਅੰਤ ਇੱਕ ਦਿਨ ਇਸ ਸੰਸਾਰ ਤੋਂ ਚਲੇ ਗਏ। ਮਿਰਜ਼ਾ ਮਾਰਿਆ ਮਲਕੁਲ ਮੌਤ ਦਾ, ਕੁਛ ਮਾਰਿਆ ਉਹਨੂੰ ਗੁਮਾਨ। ਕਿ ਮਿਰਜ਼ਾ ਜਿਹੜਾ ਸੀ ਉਸ ਨੂੰ ਮਲਕਲ ਰੂਪੀ ਮੌਤ ਦੇ ਫਰਿਸ਼ਤੇ ਨੇ ਮਾਰਿਆ ਤੇ ਕੁਝ ਉਸ ਨੂੰ ਉਸ ਦੇ ਹੰਕਾਰ ਨੇ ਵੀ ਖਤਮ ਕਰ ਦਿੱਤਾ। ਅਰਥਾਤ ਮਿਰਜ਼ੇ ਦੇ ਜੀਵਨ ਵਿੱਚ ਜੋ ਮੌਤ ਸੀ, ਉਸ ਮੌਤ ਦਾ ਕਾਰਨ ਉਸ ਦਾ ਹੰਕਾਰ ਵੀ ਸੀ, ਕਿਉਂਕਿ ਉਹ ਆਪਣੇ ਆਪ ਨੂੰ ਬਹੁਤ ਤਾਕਤਵਰ ਸਮਝਦਾ ਸੀ, ਜਿਸ ਕਰਕੇ ਉਹ ਮਾਰਿਆ ਗਿਆ ਆਪਣੇ ਹੰਕਾਰ ਨਾਲ। ਵਿੱਚ ਕਬਰਾਂ ਦੇ ਖੱਪ ਗਿਆ ਮਿਰਜ਼ਾ ਸੋਹਣਾ ਜਵਾਨ, ਕਿ ਮਿਰਜ਼ਾ ਸੋਹਣਾ ਜਵਾਨ ਗੱਭਰੂ ਸੀ ਜਿਹੜਾ ਕਬਰਾਂ ਦੇ ਵਿੱਚ ਖੱਪ ਗਿਆ, ਕਬਰਾਂ 'ਚ ਖਤਮ ਹੋ ਗਿਆ। ਇਹ ਕਿੱਸਾ ਮਿਰਜ਼ਾ ਸਾਹਿਬਾਂ ਦਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਤੇ ਅੰਤ ਵਿੱਚ ਕਵੀ ਕਹਿੰਦਾ ਹੈ ਕਿ ਮਿਰਜ਼ਾ ਸਾਹਿਬਾਂ ਦਾ ਕਿੱਸਾ ਪੀਲੂ ਨਾਂ ਦੇ ਸ਼ਾਇਰ ਨੇ ਜੋੜਿਆ ਹੈ, ਜਿਸ ਨੂੰ ਸਾਰਾ ਜਹਾਨ ਬੜੇ ਬੜੇ ਸਤਿਕਾਰ ਨਾਲ ਯਾਦ ਕਰਦਾ ਹੈ ਕਿ ਜਿਸ ਨੇ ਮਿਰਜ਼ਾ ਸਾਹਿਬਾਂ ਦੀ ਪ੍ਰੇਮ ਕਹਾਣੀ ਨੂੰ ਅਮਰ ਕਰ ਦਿੱਤਾ ਹੈ। ਇਸ ਪ੍ਰਕਾਰ ਇਸ ਕਿੱਸੇ ਦੇ ਬਹੁਤ ਥੋੜ੍ਹੇ ਜਿਹੇ ਬੰਦ ਤੁਹਾਡੇ ਪਾਠ ਪੁਸਤਕ ਸ਼ਾਮਲ ਹੈ, ਪਰ ਪੂਰੇ ਕਿੱਸੇ ਦੀ ਜੇ ਕਹਿ ਸਕਦੇ ਹੋ ਕਿ ਬਰੀਫ ਸਮਰੀ ਜਿਹੜੀ ਹੈ ਕਵੀ ਨੇ ਇੱਥੇ ਦੇ ਦਿੱਤੀ ਆ। ਤੁਹਾਨੂੰ ਪੇਪਰ ਦੇ ਵਿੱਚ ਕੋਈ ਇੱਕ ਪੈਰਾ ਪੁੱਛਿਆ ਜਾਏਗਾ, ਜਿਸ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਪਏਗੀ ਤੇ ਪ੍ਰਸੰਗ ਵਿੱਚ ਤੁਸੀਂ ਪਾਠ ਪੁਸਤਕ ਦਾ ਨਾਮ, ਸ਼ਾਇਰ ਦਾ ਨਾਮ, ਉਹਦੀਆਂ ਕਵਿਤਾ ਦਾ ਨਾਮ ਤੇ ਉਸ ਦਾ ਸੈਂਟਰਲ ਆਈਡੀਆ ਦੇ ਕੇ 20 ਅੰਕਾਂ ਦੇ ਅਨੁਸਾਰ ਇਸ ਦੀ ਤਿਆਰੀ ਕਰਨੀ ਹੈ। ਬਹੁਤ ਬਹੁਤ ਧੰਨਵਾਦ।